ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਲਗਾਉਣੇ ਚਾਹੀਦੇ ਹਨ ਬੂਟੇ। ਹਰਪ੍ਰੀਤ ਸਿੰਘ ਫੌਜੀ। ਨਿਰਮਲਾ ਕਲੋਨੀ ਦੇ ਵਿੱਚ ਬੱਚਿਆਂ ਵੱਲੋਂ ਬੂਟੇ ਲਗਾਏ ਗਏ ਅਤੇ ਇਹਨਾਂ ਦੇ ਵਿੱਚ ਦੇਖਿਆ ਗਿਆ ਭਾਰੀ ਉਤਸ਼ਾਹ।
ਅਸੀਂ ਭਾਜੀ ਸਾਰੀ ਕਲੋਨੀ ਨੇ ਮਿਲ ਕੇ ਨਿਰਮਲਾ ਐਵੀਨਿਊ ਗਲੀ ਨੰਬਰ 2 ਦੇ ਵਿੱਚ ਅਸੀਂ ਬੂਟੇ ਲਗਾਏ ਆ ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਹਰ ਇੱਕ ਇਨਸਾਨ ਨੂੰ ਆਪਣੇ ਜਨਮ ਦਿਨ ਤੇ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਨੇ, ਤਾਂ ਜੋ ਅਸੀਂ ਮਹਿੰਗੇ ਮਹਿੰਗੇ ਕੇਕ ਤਾਂ ਕੱਟ ਲੈਂਦੇ ਹਾਂ, ਪਰ ਅਸੀਂ ਬੂਟਾ ਨਹੀਂ ਲਗਾਉਂਦੇ। ਸਾਨੂੰ ਸਾਰਿਆਂ ਨੂੰ ਮਿਲ ਕੇ ਵਾਤਾਵਰਨ ਦੇ ਪ੍ਰਤੀ ਪ੍ਰੇਮ ਰੱਖਣਾ ਚਾਹੀਦਾ ਆ ਔਰ ਇਸ ਗੱਲ ਨੂੰ ਸਾਕਾਰ ਕਰਨਾ ਚਾਹੀਦਾ ਹੈ ਕਿ ਇੱਕ ਰੁੱਖ 100 ਸੁੱਖ। ਜਿਵੇਂ ਅਸੀਂ ਬੂਟੇ ਲਾਵਾਂਗੇ, ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਗਲੋਬਲ ਵਾਰਮਿੰਗ ਤੋਂ ਬਹੁਤ ਰਾਹਤ ਮਿਲੇਗੀ ਔਰ ਹਰਿਆ ਭਰਿਆ ਵੇਖਣ ਨੂੰ ਮਿਲੇਗਾ, ਜਿਸ ਨਾਲ ਕਿ ਸਾਡਾ ਵਾਤਾਵਰਨ ਵੀ ਫਰੈਸ਼ ਰਹੇਗਾ। ਸੋ ਅਸੀਂ ਇਹੀ ਫੇਰ ਤੋਂ ਦੁਬਾਰਾ ਕਹਾਂਗੇ, ਇੱਕ ਰੁੱਖ 100 ਸੁੱਖ, ਆਓ ਸਾਰੇ ਮਿਲ ਕੇ ਬੂਟੇ ਲਗਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਪੌਦੇ ਲਗਾਏ ਗਏ?
ਦੇਖੋ ਜੀ, ਮੇਰਾ ਨਾਮ ਬੰਟੀ ਹੈਗਾ ਜੀ ਤੇ ਆਪਾਂ ਨਿਰਮਲਾ ਕਲੋਨੀ 'ਚ ਗਲੀ ਨੰਬਰ 2 'ਚ ਅੱਜ ਬੂਟੇ ਲਾਏ ਆ। ਆਪਾਂ ਸਾਰਿਆਂ ਰਲ ਮਿਲ ਕੇ ਲਾਏ ਆ ਮਹੱਲੇ ਵਾਲਿਆਂ ਨੇ। ਤੇ ਦੇਖੋ ਜੀ, ਸਾਨੂੰ ਬੂਟੇ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ, ਜਿਹਦੇ ਨਾਲ ਸਾਨੂੰ ਪੋਲੂਸ਼ਨ ਤੋਂ ਥੋੜ੍ਹਾ ਜਿਹਾ ਰਹੂਗਾ ਕਿ ਰਾਹਤ ਰਹੂਗੀ, ਠੀਕ ਹੈ। ਤੇ ਬਾਕੀ ਇਹ ਆ ਕਿ ਵੱਧ ਤੋਂ ਵੱਧ ਬੂਟੇ ਲਾਓ ਆਪਣੇ, ਜਿੰਨਾ ਕਿ ਆਪਾਂ ਜਨਮ ਦਿਨ ਜਿਹੜਾ ਕੇਕ ਕੱਟੀਦਾ, ਵੱਧ ਤੋਂ ਵੱਧ ਆਪਾਂ ਪੈਸਾ ਖਰਚ ਲਈਦਾ ਕੇਕ ਦੇ ਵਿੱਚ, ਠੀਕ ਹੈ। ਉਹਦੇ ਨਾਲੋਂ ਚੰਗਾ ਤੁਸੀਂ ਰੁੱਖ ਲਾਓ, ਇੱਕ ਤੁਹਾਡੀ ਨਿਸ਼ਾਨੀ ਰਹੂਗੀ ਕਿ ਆਪਾਂ ਰੁੱਖ ਲਾਏ ਆ। ਆਉਣ ਵਾਲੀ ਪੀੜ੍ਹੀ ਨੂੰ ਵੀ ਇਹਦੇ ਨਾਲ ਸੁੱਖ ਰਹੂਗਾ, ਠੀਕ ਹੈ, ਤੇ ਇਹਦੇ ਨਾਲ ਬਹੁਤ ਫਾਇਦਾ ਰਹੂਗਾ।
ਜਸਪ੍ਰੀਤ ਸਿੰਘ ਹੈ, ਮੇਰੇ ਨਾਲ ਜਗਪ੍ਰੀਤ ਸਿੰਘ chheharta ਹੈ। ਅਸੀਂ ਆਪਣੀ ਕਲੋਨੀ ਵਿੱਚ ਅੱਜ ਬੂਟੇ ਲਗਾਏ ਹਨ। ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਅੱਜ ਅਸੀਂ ਦੋਵਾਂ ਨੇ ਮਿਲ ਕੇ 11 ਤੋਂ 12 ਬੂਟੇ ਲਗਾਏ ਹਨ, ਜਿਸ ਕਰਕੇ ਗਲੋਬਲ ਵਾਰਮਿੰਗ ਘੱਟ ਹੋ ਸਕਦੀ ਹੈ। ਸਾਡੇ ਟੀਚਰਾਂ ਵੱਲੋਂ ਵੀ ਸਾਨੂੰ ਸਿਖਾਇਆ ਗਿਆ ਹੈ ਕਿ ਵੱਧ ਤੋਂ ਵੱਧ ਬੂਟੇ ਲਗਾਓ, ਜਿਸ ਨਾਲ ਸਾਨੂੰ ਆਕਸੀਜਨ ਮਿਲ ਸਕਦੀ ਹੈ। ਸਾਡੀ ਆਉਣ ਵਾਲੀ ਪੀੜ੍ਹੀ ਵੀ ਲਈ ਵਧੀਆ ਹੈ। ਅੱਜ ਸਾਵਣ ਮਹੀਨੇ ਦਾ ਆਖਰੀ ਐਤਵਾਰ ਹੈ ਤੇ ਇਸ ਨੂੰ ਅਸੀਂ ਬੂਟੇ ਲਗਾ ਕੇ ਸੈਲੀਬ੍ਰੇਟ ਕੀਤਾ ਗਿਆ ਹੈ।